ਮਨੁੱਖਾ ਜਨਮ ਮਿਲਿਆ ਸਫਲ ਕਰਨ ਲਈ, ਨਹੀਂ ਸਫਲ ਕਰ ਸਕਿਆ, ਆਲਸ। ਅਗਰ ਕੋਈ ਮਨੁੱਖ ਮਹਾਨ ਨਹੀਂ ਹੋ ਸਕਿਆ, ਕੋਈ ਮਨੁੱਖ ਭਗਵਾਨ ਦਾ ਰੂਪ ਨਹੀਂ ਹੋ ਸਕਿਆ, ਕੋਈ ਮਨੁੱਖ ਅੰਮ੍ਰਿਤ ਵੇਲੇ ਨੂੰ ਵਰਤ ਨਹੀਂ ਸਕਿਆ, ਕੋਈ ਮਨੁੱਖ ਗੁਰਬਾਣੀ ਤੋਂ ਲਾਭ ਨਹੀਂ ਉਠਾ ਸਕਿਆ, ਤਾਂ ਰੋਗ ਕੀ? ਆਲਸ। ਤੇਰਾ ਆਲਸ ਕਹਾਂ ਗਇਓ ਰੀ। ਅਜੋਕੇ ਸਿਆਣੇ ਇਸ ਨਾਲ ਸਹਿਮਤ ਨੇ ਕਿ ਸ਼ੁਭ ਕਰਮ ਲਈ ਮਨੁੱਖ ਆਲਸੀ ਹੈ, ਬਾਕੀ ਨਹੀਂ। ਬਾਕੀ ਸਭ ਕੰਮਾਂ ਲਈ ਇਹ ਉਦਮੀ ਹੈ। ਸਾਰੋ ਦਿਨਸ ਮਜੂਰੀ ਕਰੇ, ਹਰ ਸਿਮਰਨ ਕੀ ਬੇਲਾ ਬਜਰ ਸਿਰ ਪਰੇ। ਸਾਰਾ ਦਿਨ ਭੱਜ ਦੌੜ ਹੈ, ਆਲਸ ਨਹੀਂ, ਮਜਾਲ ਏ ਨੇੜੇ ਆਵੇ। ਨਾ ਤਨ ਦੇ ਤਲ ਤੇ ਆਲਸ, ਨਾ ਦਿਮਾਗ ਦੇ ਤਲ ਤੇ ਆਲਸ। ਸੋਚੀ ਜਾ ਰਿਹਾ ਹੈ ਦਿਮਾਗ, ਕਰ ਰਿਹਾ ਹੈ ਸਰੀਰ, ਕੋਈ ਆਲਸ ਨਹੀਂ। ਬਖਸ਼ਿਸ਼ ਭਰਿਆ ਸਮਾਂ ਆਇਆ, ਬ੍ਰਹਮ ਮਹੂਰਤ ਅਲਲ ਸੁਬਾ ਅੰਮ੍ਰਿਤ ਵੇਲਾ, ਸੁੱਤਾ ਹੀ ਰਹਿ ਗਿਆ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਮੋਹ ਮਲਨ ਨੀਂਦ ਤੇ ਛੁਟਕੀ, ਕੌਣ ਅਨਗਰੋ ਭਇਓ ਰੀ। ਮਹਾ ਮੋਹਨੀ ਤੁਧ ਨਾ ਵਿਆਪੇ, ਤੇਰਾ ਆਲਸ ਕਹਾਂ ਗਇਓ ਰੀ। ਅਗਰ ਕੋਈ ਇਨਸਾਨ ਹੋ ਕੇ ਭਗਵਾਨ ਨਹੀਂ ਹੋ ਸਕਿਆ ਤਾਂ ਕਾਰਨ ਇੱਕੋ ਹੀ ਹੈ, ਆਲਸ। ਜੋ ਕੁਛ ਇਹ ਕਰ ਸਕਦਾ ਸੀ ਨਹੀਂ ਕੀਤਾ, ਜੋ ਸਮਾਂ ਅਵਸਰ ਪ੍ਰਭੂ ਨੇ ਬਖਸ਼ਿਸ਼ ਕੀਤਾ ਸੀ ਉਸ ਅਵਸਰ ਤੋਂ ਲਾਭ ਨਹੀਂ ਉਠਾਇਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਇੱਕ ਵਾਰੀ ਮਿਲੀ ਅਵਸਰ, ਇਹੀ ਤੇਰੀ ਅਵਸਰ, ਇਹੀ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਇੱਕ ਅਵਸਰ, ਇੱਕ ਮੌਕਾ। ਮੌਕਾ ਕਿਉਂ ਗਵਾਇਆ? ਆਲਸ। ਉਸ ਆਲਸ ਨੇ ਉੱਠਣ ਨਹੀਂ ਦਿੱਤਾ, ਆਲਸ ਨੇ ਜਪਣ ਨਹੀਂ ਦਿੱਤਾ, ਆਲਸ ਨੇ ਪੜ੍ਹਨ ਨਹੀਂ ਦਿੱਤਾ, ਆਲਸ ਨੇ ਪ੍ਰਭੂ ਨੂੰ ਸੋਚਣ ਨਹੀਂ ਦਿੱਤਾ। ਸਾਹਿਬ ਕਹਿੰਦੇ ਨੇ ਕਮਾਲ ਦੀ ਗੱਲ, ਤੇਰਾ ਆਲਸ ਕਿੱਥੇ ਚਲਾ ਗਿਆ? ਤੂੰ ਇੰਨਾ ਫੁਰਤੀਲਾ ਔਰ ਇਤਨਾ ਉਦਮੀ ਹੈ, ਇਤਨਾ ਪੁਰਸ਼ਾਰਥੀ ਹੈ, ਹੈ ਤੇ ਬਹੁਤ ਵੱਡਾ ਉਦਮ। ਮਹਾ ਮੋਹਨੀ ਤੁਧ ਨਾ ਵਿਆਪੇ, ਤੇਰਾ ਆਲਸ ਕਹਾਂ ਗਇਓ ਰੀ। ਅਗਾਂਹ ਚੱਲ ਕੇ ਸਤਿਗੁਰੂ ਕਹਿੰਦੇ ਨੇ, ਸੁਰ ਨਰ ਦੇਵ ਅਸੁਰ ਤ੍ਰੈ ਗੁਨੀਆਂ, ਸਗਲੋ ਭਵਨ ਲੁਟੋਰੀ। ਜਿਸ ਆਲਸ ਨੇ ਦੇਵੀ ਦੇਵਤਾਵਾਂ ਤੱਕ ਨੂੰ ਲੁੱਟ ਲਿਆ। ਦੇਵਤੇ ਤੋਂ ਮੁਰਾਦ ਗਿਆਨੀ, ਦੇਵੀ ਤੋਂ ਮੁਰਾਦ ਜਿਹਨੂੰ ਸਮਝ ਹੈ, ਪਤਾ ਹੈ, ਜਿੱਥੇ ਦੀਵਾ ਜਲ ਗਿਆ। ਤੇ ਸਤਿਗੁਰੂ ਕਹਿੰਦੇ ਨੇ ਕਮਾਲ ਦੀ ਗੱਲ, ਜਿੱਥੇ ਗਿਆਨੀ ਵੀ ਲੁੱਟੇ ਗਏ, ਵਿਚਾਰਕ ਵੀ ਲੁੱਟੇ ਗਏ, ਦਾਰਸ਼ਨਿਕ ਵੀ ਲੁੱਟੇ ਗਏ, ਚਿੰਤਕ ਵੀ ਲੁੱਟੇ ਗਏ। ਆਲਸ ਗਿਆਨੀਆਂ ਤੇ ਵੀ ਆ ਗਿਆ, ਆਲਸ ਵਿਚਾਰ ਵਿਚਾਰਕਾਂ ਤੇ ਵੀ ਆ ਗਿਆ। ਬੜੇ ਬੜੇ ਕਵੀ, ਚਿੰਤਕ, ਦਾਰਸ਼ਨਿਕ, ਉਹਨਾਂ ਨੇ ਵੀ ਸਾਹਮਣੇ ਆਲਸ ਦੀ ਦੀਵਾਰ ਨੂੰ ਤੋੜਨ ਵਿੱਚ ਆਪਣੀ ਅਸਮਰਥਾ ਜ਼ਾਹਿਰ ਕੀਤੀ। ਸੁਰ ਨਰ ਦੇਵ ਅਸੁਰ ਤ੍ਰੈ ਗੁਨੀਆਂ, ਸਗਲੋ ਭਵਨ ਲੁਟਿਓਰੀ। ਤਿੰਨ ਗੁਣਾਂ ਦੇ ਵਿੱਚ ਜੀ ਰਹੇ ਜਿਹੜੇ ਮਨੁੱਖ ਨੇ, ਤੂੰ ਤੇ ਤਿੰਨਾਂ ਹੀ ਗੁਣਾਂ ਨੂੰ ਲੁੱਟ ਲਿਆ, ਰਜੋ ਤਮੋ ਸਤੋ। ਤਮੋ ਗੁਣੀ, ਰਜੋ ਗੁਣੀ, ਸਤੋ ਗੁਣੀ। ਤਮੋ ਗੁਣੀ ਕੁਛ ਵੀ ਕਰਮ ਨਹੀਂ, ਪਰਬਲ ਆਲਸ, ਲੇਕਿਨ ਮੰਗ ਬੜੀ ਪਰਬਲ। ਕੁਛ ਵੀ ਸਮਝ ਨਹੀਂ, ਲੇਕਿਨ ਮੰਗ ਬੜੀ ਪਰਬਲ, ਤੇ ਜਦ ਪੂਰਤੀ ਨਹੀਂ ਆਉਂਦੀ ਤੇ ਕ੍ਰੋਧ ਨਾਲ ਭਰ ਜਾਂਦੇ ਨੇ। ਇਹਨਾਂ ਨੂੰ ਕਹਿੰਦੇ ਨੇ ਤਮੋ ਗੁਣੀ। ਤਮ ਦਾ ਮਤਲਬ ਹੈ ਹਨੇਰਾ, ਅੰਧੇਰੇ ਵਿੱਚ ਰਹਿਣ ਵਾਲੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਬੇਸ਼ੁਮਾਰ ਐਸੇ ਜੀਵ ਨੇ ਜੋ ਅੰਧੇਰੇ ਦੇ ਵਿੱਚ ਰਹਿੰਦੇ ਨੇ। ਮੱਛਰ ਨੇ, ਅੰਧੇਰਾ ਪਸੰਦ ਹੈ। ਉੱਲੂ ਹੈ, ਅੰਧੇਰਾ ਪਸੰਦ ਹੈ। ਚਮਗਾਦੜ ਨੇ, ਅੰਧੇਰਾ ਪਸੰਦ ਹੈ। ਸਰਪ ਵੀ ਖਾਸ ਕਰਕੇ ਰਾਤ ਨੂੰ ਹੀ ਖੁੱਡਾਂ ਚੋਂ ਨਿਕਲਦੇ ਨੇ ਤੇ ਭਰਮਣ ਕਰਦੇ ਨੇ, ਦਿਨ ਨੂੰ ਖੁੱਡਾਂ ਦੇ ਅੰਦਰ ਚਲੇ ਜਾਂਦੇ ਨੇ। ਕੁਝ ਬਨਸਪਤੀ ਐਸੀ ਹੈ ਰਾਤ ਨੂੰ ਖਿੜਦੀ ਹੈ, ਦਿਨ ਨੂੰ ਨਹੀਂ ਖਿੜਦੀ। ਹਿੰਦੁਸਤਾਨ ਵਿੱਚ ਐਸੇ ਫੁੱਲਾਂ ਨੂੰ ਰਾਤ ਕੀ ਰਾਨੀ ਕਹਿੰਦੇ, ਰਾਤ ਨੂੰ ਖਿੜਦੀ ਹੈ ਉਹ ਬਨਸਪਤੀ, ਦਿਨ ਨੂੰ ਨਹੀਂ ਖਿੜਦੀ। ਇਧਰ ਮੈਂ ਮਨੀਪੁਰ ਆਸਾਮ ਦੇ ਇਲਾਕੇ 'ਚ ਦੇਖਿਆ, ਐਸੇ ਫੁੱਲ ਨੇ ਸਿਰਫ ਰਾਤ ਨੂੰ ਹੀ ਖਿੜਦੇ ਨੇ ਜੰਗਲ ਦੇ ਵਿੱਚ, ਦਿਨ ਨੂੰ ਨਹੀਂ। ਕਈ ਲੋਕ ਉਹਨਾਂ ਨੂੰ ਦੇਖਣ ਲਈ ਰਾਤ ਨੂੰ ਜਾਂਦੇ ਨੇ। ਰਾਤ ਦਾ ਪਹਿਲਾ ਪਹਿਰ ਸਮਾਪਤ ਹੁੰਦਾ, ਖਿੜਦੇ ਨੇ, ਦਿਨ ਨੂੰ ਮੁਰਝਾ ਜਾਂਦੇ ਨੇ। ਕੁਝ ਐਸੀ ਬਨਸਪਤੀ ਹੈ ਜਿਸ ਦਾ ਰਾਤ ਦੇ ਅੰਧਕਾਰ ਨਾਲ ਤੇ ਤਾਲਮੇਲ ਬੈਠਦਾ ਹੈ, ਦਿਨ ਦੇ ਚਾਨਣੇ ਨਾਲ ਤਾਲਮੇਲ ਨਹੀਂ ਬੈਠਦਾ। ਕੁਝ ਐਸੇ ਕੀੜੇ ਮਕੌੜੇ ਨੇ ਰਾਤ ਦੇ ਹਨੇਰੇ ਨਾਲ ਤੇ ਤਾਲਮੇਲ ਬੈਠਦਾ ਹੈ, ਦਿਨ ਦੇ ਚਾਨਣੇ ਨਾਲ ਨਹੀਂ। ਕੁਝ ਐਸੇ ਪੰਛੀ ਨੇ ਜਿਨ੍ਹਾਂ ਦਾ ਰਾਤ ਦੇ ਅੰਧਕਾਰ ਨਾਲ ਤੇ ਤਾਲਮੇਲ ਬੈਠਦਾ ਹੈ, ਦਿਨ ਦੇ ਪ੍ਰਕਾਸ਼ ਨਾਲ ਨਹੀਂ। ਤਾਂ ਮੈਂ ਹੁਣ ਗੁਸਤਾਖੀ ਦੇ ਲਈ ਮਾਫੀ ਮੰਗ ਲਵਾਂ। ਬਹੁਤ ਸਾਰੇ ਐਸੇ ਮਨੁੱਖ ਨੇ ਜਿਨ੍ਹਾਂ ਦਾ ਰਾਤ ਦੀ ਤਾਰੀਕੀ ਨਾਲ ਤੇ ਤਾਲਮੇਲ ਬੈਠਦਾ ਹੈ, ਦਿਨ ਦੇ ਉਜਾਲੇ ਨਾਲ ਨਹੀਂ, ਦਿਨ ਦੇ ਪ੍ਰਕਾਸ਼ ਨਾਲ ਨਹੀਂ।
ਔਰ ਜਿਨ੍ਹਾਂ ਜਿਨ੍ਹਾਂ ਮਨੁੱਖਾਂ ਦਾ ਰਾਤ ਦੀ ਤਾਰੀਕੀ ਨਾਲ ਤਾਲਮੇਲ ਬੈਠਦਾ ਤੇ ਪ੍ਰਫੁੱਲਤਾ, ਉਹ ਫੁੱਲ ਦੀ ਤਰ੍ਹਾਂ ਖਿੜਦੇ ਨੇ ਸਿਰਫ ਰਾਤ ਨੂੰ, ਇਹਨਾਂ ਨੇ ਹੀ ਕਲੱਬਾਂ ਨੂੰ ਜਨਮ ਦਿੱਤਾ, ਥੀਏਟਰਾਂ ਨੂੰ ਜਨਮ ਦਿੱਤਾ, ਜੂਏ ਖਾਨਿਆਂ ਨੂੰ ਜਨਮ ਦਿੱਤਾ, ਮੈਖਾਨਿਆਂ ਨੂੰ ਜਨਮ ਦਿੱਤਾ ਇਹਨਾਂ ਨੂੰ, ਕਿਉਂਕਿ ਇਹਨਾਂ ਦੀ ਰੌਣਕ ਹੀ ਰਾਤ ਦੀ, ਦਿਨ ਦੀ ਨਹੀਂ ਹੈ। ਔਰ ਜਿਨ੍ਹਾਂ ਦਾ ਦਿਨ ਦੇ ਉਜਾਲੇ ਨਾਲ ਜੋ ਹੈ ਤਾਲਮੇਲ ਬੈਠਿਆ, ਇਹਨਾਂ ਨੇ ਧਾਰਮਿਕ ਮੰਦਰਾਂ ਨੂੰ ਜਨਮ ਦਿੱਤਾ ਔਰ ਇਹਨਾਂ ਨੇ ਅੰਮ੍ਰਿਤ ਵੇਲੇ ਦੀ ਵਰਤੋਂ ਕੀਤੀ ਇਹਨਾਂ ਲੋਕਾਂ ਨੇ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਤਮ ਸੰਸਾਰ, ਸਾਹਿਬਾਂ ਨੇ ਕਹਿ ਦਿੱਤਾ ਹੈ, ਇਹ ਤੇ ਤਮੋ ਗੁਣੀ ਸੰਸਾਰ ਹੈ, ਬਹੁ ਗਿਣਤੀ ਤਮੋ ਗੁਣੀ ਦੀ ਹੈ। ਅੰਧੇਰੇ ਨਾਲ ਤਾਲਮੇਲ ਬੈਠਦਾ ਹੈ, ਪ੍ਰਕਾਸ਼ ਨਾਲ ਨਹੀਂ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਜਿਨ੍ਹਾਂ ਜਿਨ੍ਹਾਂ ਜੀਵਾਂ ਦਾ ਅੰਧੇਰੇ ਨਾਲ ਤਾਲਮੇਲ ਬੈਠਦਾ ਹੈ, ਹਾਨੀਕਾਰਕ ਨੇ। ਠੂਹੇ ਦਾ ਰਾਤ ਦੀ ਤਾਰੀਕੀ ਨਾਲ ਤਾਲੁਕ ਹੈ, ਰਾਤ ਨੂੰ ਨਿਕਲਦੇ ਨੇ। ਸੱਪ ਰਾਤ ਨੂੰ ਨਿਕਲਦੇ ਨੇ, ਸ਼ੇਰ ਸ਼ਿਕਾਰ ਲਈ ਰਾਤ ਨੂੰ ਨਿਕਲਦਾ ਹੈ, ਮੱਛਰ ਰਾਤ ਨੂੰ ਹੀ ਨਿਕਲਦੇ ਨੇ, ਚਮਗਾਦੜ ਰਾਤ ਨੂੰ ਹੀ ਉੱਡਦੇ ਨੇ, ਉੱਲੂ ਰਾਤ ਨੂੰ ਹੀ ਆਪਣੇ ਆਲਣੇ ਚੋਂ ਨਿਕਲਦਾ ਹੈ ਔਰ ਫਿਰ ਪੰਛੀਆਂ ਦੇ ਆਲਣੇ ਜਿੱਥੇ ਪੰਛੀ ਸੁੱਤੇ ਪਏ ਹੁੰਦੇ ਨੇ, ਉਹਨਾਂ ਦੇ ਮਾਸੂਮ ਬੱਚੇ ਚੁਗਦਾ ਹੈ, ਉਹਨਾਂ ਦੇ ਅੰਡੇ ਚੁਗਦਾ ਹੈ, ਖਾਂਦਾ ਹੈ। ਰਾਤ ਦੇ ਅੰਧੇਰੇ ਨਾਲ ਜਿਨ੍ਹਾਂ ਪੰਛੀਆਂ ਦਾ ਔਰ ਜਿਸ ਜਿਸ ਪਸ਼ੂ ਦਾ ਤਾਲਮੇਲ ਬੈਠਿਆ ਹੈ, ਦੂਜਿਆਂ ਲਈ ਹਾਨੀਕਾਰਕ ਨੇ, ਨੁਕਸਾਨਦਾਰ ਨੇ, ਹਿੰਸਕ ਨੇ। ਔਰ ਮਨੁੱਖਾਂ ਬਾਰੇ ਸਾਹਿਬ ਤੇ ਇਹ ਕਹਿ ਰਹੇ ਨੇ, ਤਮ ਸੰਸਾਰ, ਅੰਧਕਾਰ, ਤਮੋ ਗੁਣੀ। ਬਹੁਤੇ ਮਨੁੱਖਾਂ ਦਾ ਵੀ ਤਮੋ ਗੁਣ ਨਾਲ ਤਾਲਮੇਲ ਬੈਠਿਆ, ਅੰਧੇਰੇ ਨਾਲ। ਇਹੀ ਕਾਰਨ ਹੈ ਮੰਦਰਾਂ ਦੀ ਰੌਣਕ ਉਜੜ ਗਈ, ਮੈਖਾਨਿਆਂ ਦੀ ਰੌਣਕ ਵੱਧ ਗਈ, ਧਾਰਮਿਕ ਮੰਦਰਾਂ ਦੀ ਰੌਣਕ ਖਤਮ ਹੋ ਗਈ, ਜੂਏ ਖਾਨਿਆਂ ਦੀ ਰੌਣਕ ਵੱਧ ਗਈ। ਉਹ ਦਿਨ ਲੰਘ ਗਏ ਕਿ ਕੀਰਤਨ ਹੋਆ ਰੈਣ ਸਬਾਈ, ਹੁਣ ਤੇ ਸਾਰੀ ਰਾਤ ਜੂਆ ਚੱਲਦਾ ਹੈ। ਮੈਖਾਨਿਆਂ ਦੀ ਰੌਣਕ ਚੱਲਦੀ ਏ, ਵੈਸ਼ਿਆਲਿਆਂ ਦੀ ਰੌਣਕ ਚੱਲਦੀ ਏ, ਕਲੱਬ ਥੀਏਟਰਾਂ ਦੀ ਰੌਣਕ ਚੱਲਦੀ ਏ, ਧਾਰਮਿਕ ਮੰਦਰਾਂ ਦੀ ਗੱਲ ਰਹਿ ਗਈ ਦਿਨ ਦੇ ਸਮੇਂ, ਅੰਮ੍ਰਿਤ ਵੇਲੇ ਦੇ ਸਮੇਂ। ਤਾਲਮੇਲ ਬੈਠੇ ਆ ਜਿਨ੍ਹਾਂ ਦਾ ਰਾਤ ਦੀ ਤਾਰੀਕੀ ਨਾਲ, ਤੋਂ ਇੱਥੋਂ ਇੱਕ ਗੱਲ ਸਪਸ਼ਟ ਹੋ ਗਈ, ਉਹਨਾਂ ਦੇ ਮਨ ਦੇ ਵਿੱਚ ਵੀ ਅੰਧੇਰਾ ਹੈ, ਬੜਾ ਭਾਰੀ, ਕੁਝ ਸੱਚ ਦੀ ਸਮਝ ਨਹੀਂ, ਕੋਈ ਸੱਚ ਦਾ ਗਿਆਨ ਨਹੀਂ, ਕੋਈ ਬੋਧ ਨਹੀਂ। ਆਲਸ ਬੜਾ ਪਰਬਲ ਸੱਚ ਲਈ, ਔਰ ਕਰਮ ਕੋਈ ਮਹਾਨ ਕਰਨੇ ਨਹੀਂ ਤੇ ਮੰਗ ਬਹੁਤ ਜ਼ਿਆਦਾ, ਤੇ ਜਦ ਉਸ ਦੀ ਪੂਰਤੀ ਨਹੀਂ ਆਉਂਦੀ ਤਾਂ ਕ੍ਰੋਧ ਨਾਲ ਭਰ ਜਾਣਾ। ਅਤੀ ਕ੍ਰੋਧੀ ਮਨੁੱਖ ਤਮੋ ਗੁਣੀ ਹੁੰਦਾ ਹੈ, ਅਤੀ ਤ੍ਰਿਸ਼ਨਾਲੂ ਮਨੁੱਖ ਤਮੋ ਗੁਣੀ ਹੁੰਦਾ ਹੈ।
ਅਤੀ ਈਰਖਾ ਨਾਲ ਭਰਿਆ ਹੋਇਆ ਮਨੁੱਖ ਤਮੋ ਗੁਣੀ ਹੁੰਦਾ ਹੈ, ਔਰ ਸਾਹਿਬ ਕਹਿੰਦੇ ਨੇ ਸਾਰਾ ਸੰਸਾਰ ਤਮੋ ਗੁਣੀ ਹੋ ਗਿਆ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਸੁਰ ਨਰ ਦੇਵ ਅਸੁਰ ਤ੍ਰੈ ਗੁਣੀਆਂ ਸਗਲੋ ਭਵਨ ਲੁਟਿਓ ਰੇ। ਐ ਆਲਸ, ਤੂੰ ਤਮੋ ਗੁਣੀਆਂ ਨੂੰ ਤੇ ਲੁੱਟਿਆ, ਪਰ ਕਮਾਲ ਦੀ ਗੱਲ ਹੈ ਤੂੰ ਰਜੋ ਗੁਣੀਆਂ ਨੂੰ ਵੀ ਲੁੱਟ ਲਿਆ, ਤੂੰ ਸਤੋ ਗੁਣੀਆਂ ਨੂੰ ਵੀ ਲੁੱਟ ਲਿਆ। ਰਜੋ ਗੁਣੀ ਉਦਮੀ, ਬੜੇ ਉਦਮੀ ਨੇ, ਆਲਸ ਨਹੀਂ ਹੈ, ਭੱਜ ਦੌੜ ਬੜੀ ਹੈ। ਪਰ ਸਤਿਗੁਰ ਇੱਥੇ ਕਹਿੰਦੇ ਨੇ ਨਾਮ ਜਪਣ ਲਈ ਇਹ ਵੀ ਆਲਸੀ, ਜਿਨ੍ਹਾਂ ਦੀ ਜ਼ਿੰਦਗੀ 'ਚ ਇਤਨੀ ਭੱਜ ਦੌੜ ਹੈ ਔਰ ਕਹਿੰਦੇ ਨੇ ਬੜੀ ਬਿਜ਼ੀ ਹੈ ਲਾਈਫ, ਬੜੀ ਮਸਰੂਫ ਹੈ ਜ਼ਿੰਦਗੀ, ਤੇ ਇਸ ਦਾ ਮਤਲਬ ਹੈ ਇਹ ਤਮੋ ਗੁਣੀ ਤੇ ਨਹੀਂ ਨੇ, ਇਹ ਆਲਸੀ ਨਹੀਂ ਨੇ, ਇਹ ਦਲਿੱਦਰੀ ਨਹੀਂ ਨੇ, ਇਹ ਤੇ ਬਹੁਤ ਭੱਜ ਦੌੜ ਪਏ ਕਰਦੇ ਨੇ। ਜ਼ਿੰਦਗੀ ਦੇ ਵਿੱਚ ਬੜੀ ਭੱਜ ਦੌੜ ਹੈ, ਪਰ ਭੱਜ ਦੌੜ ਪ੍ਰਮਾਤਮਾ ਲਈ ਨਹੀਂ ਹੈ, ਭੱਜ ਦੌੜ ਗੁਰੂ ਲਈ ਨਹੀਂ ਹੈ, ਭੱਜ ਦੌੜ ਈਸ਼ਵਰ ਲਈ ਨਹੀਂ ਹੈ। ਰਾਜ ਯੋਗੀ ਉਸ ਨੂੰ ਕਹਿੰਦੇ ਨੇ ਅੱਧੀ ਦੌੜ ਭੱਜ ਸੰਸਾਰ ਲਈ, ਅੱਧੀ ਦੌੜ ਭੱਜ ਨਿਰੰਕਾਰ ਲਈ। ਤਨ ਨੂੰ ਭਜਾ ਰਿਹਾ ਹੈ ਸੰਸਾਰ ਦੇ ਮਾਰਗ, ਮਨ ਨੂੰ ਚਲਾ ਰਿਹਾ ਨਿਰੰਕਾਰ ਦੇ ਮਾਰਗ। ਇਹ ਬਾਹਰੋਂ ਰਾਜਾ ਬਣਿਆ ਹੋਇਆ ਹੈ, ਅੰਦਰੋਂ ਯੋਗੀ ਹੈ। ਪਰ ਨਹੀਂ, ਜਿਸ ਪਾਸੇ ਤਨ ਭੱਜ ਰਿਹਾ, ਮਨ ਵੀ ਉਸੇ ਪਾਸੇ ਜਾ ਰਿਹਾ ਹੈ। ਤੇ ਸਾਹਿਬ ਇੱਥੇ ਕਹਿ ਰਹੇ ਨੇ ਰਜੋਗੁਣੀ ਵੀ ਲੁੱਟੇ ਗਏ, ਸਤੋਗੁਣੀ ਜੋ ਚੰਗਾ ਸੋਚਦੇ ਨੇ, ਚੰਗਾ ਲਿਖਦੇ ਨੇ, ਚੰਗਾ ਬੋਲਦੇ ਨੇ ਔਰ ਹਰ ਪੱਖੋਂ ਚੰਗਿਆਈਆਂ ਦਾ ਚਿੰਤਨ ਕਰਦੇ ਨੇ, ਇਹ ਵੀ ਆਲਸੀ, ਇਹ ਵੀ ਅੰਮ੍ਰਿਤ ਵੇਲੇ ਦੀ ਵਰਤੋਂ ਨਹੀਂ ਕਰਦੇ। ਔਰ ਇਸੇ ਹੀ ਅੰਮ੍ਰਿਤ ਵੇਲੇ ਦੀ ਮਹਿਮਾ ਬਿਆਨ ਕਰਦੇ ਹੋਏ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ, ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਏ। ਇੰਨੀ ਬਰਕਤ, ਤੇ ਇਤਨੀ ਬਰਕਤ ਤੋਂ ਕੋਈ ਵਾਂਝਾ ਰਵੇ ਤੋ ਆਲਸੀ ਹੋਰ ਕੀ ਹੈ। ਤੇਰਾ ਆਲਸ ਕਹਾਂ ਗਏ? ਇਤਨੀ ਬਰਕਤ ਰੋਜ਼ ਬਰਸੇ, ਇਤਨੀ ਬਖਸ਼ਿਸ਼ ਰੋਜ਼ ਬਰਸੇ ਬਾਰਿਸ਼ ਦੀ ਤਰ੍ਹਾਂ, ਤੇ ਕੋਈ ਵਾਂਝਾ ਰਹਿ ਜਾਏ। ਕਿਉਂ ਵਾਂਝਾ ਰਹਿ ਗਿਆ? ਆਲਸ। ਤੇਰਾ ਆਲਸ ਕਹਾਂ ਗਏ ਰੀ। ਸਾਹਿਬ ਕਹਿੰਦੇ ਕਮਾਲ ਦੀ ਗੱਲ, ਸਾਰਾ ਜਗਤ ਆਲਸ ਕਰਕੇ ਸੁੱਤਾ ਪਿਆ ਹੈ, ਪਰ ਤੇਰਾ ਆਲਸ ਕਿੱਥੇ ਚਲਾ ਗਿਆ? ਤੂੰ ਤੇ ਉੱਠ ਬੈਠੇ ਹੈ, ਤੂੰ ਤੇ ਬਖਸ਼ਿਸ਼ ਦਾ ਪਾਤਰ ਬਣ ਗਿਆ, ਤੂੰ ਤੇ ਬਖਸ਼ਿਸ਼ ਆਪਣੀ ਝੋਲੀ 'ਚ ਪਾ ਲਈ। ਸ਼ੇਖ ਸਾਦੀ ਨੇ ਵੀ ਇਸ ਸੰਬੰਧ ਵਿੱਚ ਆਪਣੇ ਵਿਚਾਰ ਬੜੇ ਕੀਮਤੀ ਵਿਅਕਤ ਕੀਤੇ ਨੇ। ਉਹ ਕਹਿੰਦੇ ਨੇ, ਦੁਆ ਕੁਨ ਬਾ ਸ਼ਬ ਚੋਂ ਗਦਾਇਆਂ ਸੋਜ਼, ਅਗਰ ਮੈਂ ਕੁਨੀ ਬਾਦਸ਼ਾਹੀ ਬਰੋਜ਼। ਗੁਲਿਸਤਾਨ ਦੇ ਵਿੱਚ ਇਹ ਸ਼ੇਰ ਮੈਨੂੰ ਬੜਾ ਪਿਆਰਾ ਤੇ ਬੜਾ ਕੀਮਤੀ ਲੱਗਿਆ। ਭਾਵੇਂ ਇਹ ਸਾਨੂੰ ਤੀਜੀ ਤੇ ਚੌਥੀ ਚ ਪੜ੍ਹਾਈ ਜਾਂਦੀ ਹੁੰਦੀ ਸੀ ਪਠਾਨਿਸਤਾਨ ਦੇ ਵਿੱਚ, ਗੁਲਿਸਤਾਨ, ਬੋਸਤਾਨ, ਪਰਸ਼ੀਅਨ। ਇੱਕ ਸ਼ੇਰ ਜਿਸਨੇ ਬਚਪਨ ਦੇ ਵਿੱਚ ਮੇਰੇ ਮਨ ਨੂੰ ਪ੍ਰਭਾਵਿਤ ਕੀਤਾ, ਭੁੱਲਿਆ ਹੀ ਨਹੀਂ, ਇਸ ਫਕੀਰ ਦਾ। ਦੁਆ ਕੁਨ ਬਾ ਸ਼ਬ ਚੋਂ ਗਦਾਇਆਂ ਸੋਜ਼, ਅਗਰ ਮੈਂ ਕੁਨੀ ਬਾਦਸ਼ਾਹੀ ਬਰੋਜ਼। ਐ ਮਨੁੱਖ, ਜੇ ਤੂੰ ਦਿਨ ਦੇ ਸਮੇਂ ਮਨੁੱਖਾਂ ਦੇ ਵਿੱਚ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ, ਤਾਂ ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਗਦਾਗਰ ਬਣ ਜਾਇਆ ਕਰ, ਮੰਗਤਾ ਬਣ ਜਾਇਆ ਕਰ, ਭਿਖਾਰੀ ਬਣ ਜਾਇਆ ਕਰ। ਗਦਾਗਰ ਕਹਿੰਦੇ ਨੇ ਮੰਗਤੇ ਨੂੰ। ਜੇ ਤੂੰ ਆਪਣੀ ਬਾਦਸ਼ਾਹਤ ਨੂੰ ਕਾਇਮ ਰੱਖਣਾ ਚਾਹੁੰਦਾ ਹੈ, ਤੂੰ ਚਾਹੁੰਦਾ ਜੀਵਨ ਮੇਰਾ ਸੁੱਖ ਨਾਲ ਬਤੀਤ ਹੋਵੇ, ਸਮਾਜ ਦੇ ਵਿੱਚ ਮੈਂ ਸੁਖੀ ਹੋਵਾਂ, ਪਰਿਵਾਰ ਦੇ ਵਿੱਚ ਮੈਂ ਸੁਖੀ ਹੋਵਾਂ, ਬਾਜ਼ਾਰ ਦੇ ਵਿੱਚ ਮੈਂ ਉੱਨਤ ਹੋਵਾਂ ਔਰ ਬਾਦਸ਼ਾਹਾਂ ਦੀ ਤਰ੍ਹਾਂ ਜੀ ਸਕਾਂ, ਇਹ ਫਕੀਰ ਕਹਿੰਦਾ ਹੈ, ਫਿਰ ਮੇਰੇ ਕੋਲ ਇੱਕ ਅਨੁਭਵ ਦੀ ਗੱਲ ਸੁਣ ਲੈ, ਮੇਰੇ ਕੋਲ ਇੱਕ ਤਜਰਬੇ ਦੀ ਗੱਲ ਸੁਣ ਲੈ। ਦੁਆ ਕੁਨ ਬਾ ਸ਼ਬ ਚੋਂ ਗਦਾਇਆਂ ਸੋਜ਼, ਅਗਰ ਮੈਂ ਕੋਨੀ ਬਾਦਸ਼ਾਹੀ ਬਰੋਜ਼। ਜੇ ਤੂੰ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ, ਤਾਂ ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਭਿਖਾਰੀ ਬਣ ਜਾਇਆ ਕਰ, ਮੰਗਤਾ ਬਣ ਜਾਇਆ ਕਰ। ਸੂਫੀ ਸੰਤਾਂ ਨੇ ਇਸ ਨੂੰ ਕਿਹਾ ਅਲਲ ਸੁਬਹ, ਅੱਲਾ ਦੀ ਸੁਬਹ, ਤੇ ਅੱਲਾ ਦੀ ਸੁਬਹ ਤੂੰ ਸੌਂ ਕੇ ਗਵਾ ਛੱਡੀ। ਅੰਮ੍ਰਿਤ ਵੇਲਾ, ਜਦੋਂ ਅੰਮ੍ਰਿਤ ਦੀ ਵਰਸ਼ਾ ਹੁੰਦੀ ਹੈ, ਉਹ ਤੂੰ ਸੁੱਤਾ ਰਹਿ ਗਿਆ। ਬ੍ਰਹਮ ਮਹੂਰਤ, ਉਹ ਮਹੂਰਤ ਹੈ ਜਦ ਤੂੰ ਬ੍ਰਹਮ ਨਾਲ ਜੁੜ ਸਕਦਾ ਹੈ। ਸਨਾਤਨੀ ਇਸ ਨੂੰ ਬ੍ਰਹਮ ਮਹੂਰਤ ਕਹਿੰਦੇ ਨੇ, ਬ੍ਰਹਮ ਮਹੂਰਤ। ਔਰ ਮੈਂ ਅਰਜ਼ ਕਰਾਂ, ਸਾਰੀ ਦੁਨੀਆ ਦਾ ਹੁਣ ਤੇ ਉੱਠਣਾ ਬ੍ਰਹਮ ਮਹੂਰਤ ਦੇ ਚ ਨਹੀਂ ਰਿਹਾ। ਮੈਂ ਤੇ ਦੇਖ ਕੇ ਹੈਰਾਨ ਹੋਇਆ, ਸਿੱਖ ਜਗਤ ਵੀ ਪਛੜਿਆ ਇਸ ਮਾਮਲੇ 'ਚ। ਔਰ ਬੇਸ਼ਤਰ ਗੁਰਦੁਆਰਿਆਂ 'ਚ ਮੈਂ ਤੇ ਦੇਖ ਕੇ ਦੰਗ ਰਹਿ ਗਿਆ, ਇਧਰ ਅਮਰੀਕਾ ਕੈਨੇਡਾ 'ਚ ਆਸਾ ਦੀ ਵਾਰੀ ਗਿਆਰਾਂ ਬਾਰਾਂ ਵਜੇ ਲੱਗਦੀ ਹੈ। ਇਹ ਉਸ ਵਕਤ ਦੀ ਬਾਣੀ ਨਹੀਂ ਹੈ। ਗਿਆਰਾਂ ਬਾਰਾਂ ਵਜੇ ਆਸਾ ਦੀ ਵਾਰ ਲੱਗ ਰਹੀ ਹੈ। ਅੰਮ੍ਰਿਤ ਵੇਲਾ ਉਹ ਤੇ ਸੁੱਤਿਆਂ ਲੰਘ ਗਿਆ। ਹੁਣ ਕੌਣ ਦੱਸੇ, ਹਰ ਚੀਜ਼ ਦਾ ਆਪਣਾ ਮੌਸਮ ਆਉਂਦਾ ਹੈ, ਰੁੱਤ ਆਉਂਦੀ ਹੈ। ਸੌਣ ਦਾ ਸਮਾਂ ਅਲੱਗ ਹੈ, ਕਮਾਉਣ ਦਾ ਸਮਾਂ ਅਲੱਗ ਹੈ, ਖਾਣ ਦਾ ਸਮਾਂ ਅਲੱਗ ਹੈ, ਭਜਨ ਦਾ ਸਮਾਂ ਅਲੱਗ ਹੈ। ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਖਾਣ ਲਈ ਸਮਾਂ ਕੱਢ ਲਿਆ, ਕਮਾਉਣ ਲਈ ਸਮਾਂ ਕੱਢ ਲਿਆ, ਸੌਣ ਲਈ ਵਕਤ ਕੱਢ ਲਿਆ, ਭਜਨ ਲਈ ਨਹੀਂ। ਆਲਸ, ਤੇਰਾ ਆਲਸ ਕਹਾਂ ਗਇਓ ਰੀ।
ਸੁਰ ਨਰ ਦੇਵ ਅਸੁਰ ਤ੍ਰੈ ਗੁਨੀਆਂ ਸਗਲੋ ਭਵਨ ਲਿਟੋਰੀ। ਅਗਾਂਹ ਚੱਲ ਕੇ ਜਿਹੜੇ ਪਾਤਸ਼ਾਹ ਨੇ ਗੱਲ ਕਹਿ ਦਿੱਤੀ ਉਹ ਬੜੀ ਕੀਮਤੀ। ਦਾਵਾ ਅਗਨ ਬਹੁਤ ਤ੍ਰਿਣ ਜਾਲੇ, ਕੋਈ ਹਰਿਓ ਬੂਟ ਰਹਿਓਰੀ। ਮਹਾਰਾਜ ਕਹਿੰਦੇ ਨੇ ਜਿਸ ਤ੍ਰਿਸ਼ਨਾ ਦੀ ਅੱਗ ਨੇ, ਜਿਸ ਤਮੋ ਗੁਣ ਦੀ ਅਗਨੀ ਨੇ ਸਾਰੀ ਦੁਨੀਆ ਨੂੰ ਜਲਾ ਕੇ ਖਾਕ ਕਰ ਦਿੱਤਾ ਹੈ, ਤੂੰ ਮੈਨੂੰ ਹਰਾ ਭਰਾ ਦਿਖਾਈ ਦੇ ਰਿਹਾ ਹੈ। ਇਸ ਸਮੁੱਚੇ ਜਲੇ ਹੋਏ ਬਾਗ ਦੇ ਵਿੱਚ ਇੱਕ ਬੂਟਾ ਹਰਾ ਭਰਾ, ਤੂੰ ਕਿਸ ਤਰ੍ਹਾਂ ਹਰਾ ਭਰਾ ਰਹਿ ਗਿਆ? ਇਤਨੀ ਅੱਗ ਦੇ ਵਿੱਚ ਤੂੰ ਆਪਣੇ ਆਪ ਨੂੰ ਕਿਸ ਤਰ੍ਹਾਂ ਬਚਾਇਆ ਹੈ? ਹੈ ਤੇ ਕ੍ਰਿਸ਼ਮਾ, ਹੈ ਤੇ ਵਾਕਈ ਕ੍ਰਿਸ਼ਮੇ ਦੀ ਗੱਲ। ਮੈਨੂੰ ਇੱਕ ਦ੍ਰਿਸ਼ ਚੇਤੇ ਆ ਰਿਹਾ, ਥੋੜੇ ਦਿਨ ਹੋਏ ਚਾਂਦਨੀ ਚੌਂਕ ਦੇ ਸਦਰ ਬਾਜ਼ਾਰ ਦੇ ਵਿੱਚ ਅੱਗ ਲੱਗੀ। ਤਿੰਨ ਚਾਰ ਮਕਾਨ ਤੇ ਗਾਲਬਨ ਪੰਦਰਾਂ ਵੀਹ ਦੁਕਾਨਾਂ ਜਲ ਕੇ ਖਾਕ ਹੋਈਆਂ, ਰਹਿਣ ਵਾਲੇ ਵੀ ਜਲ ਕੇ ਖਾਕ ਹੋਏ। ਇੱਕ ਬੰਦਾ ਬਚ ਗਿਆ ਸੀ, ਬਿਲਕੁਲ ਸਹੀ ਸਲਾਮਤ, ਕੁਛ ਨਹੀਂ। ਦਾਸ ਦੇ ਨਾਲ ਇੱਕ ਸਿੰਘ ਸਨ, ਕਹਿਣ ਲੱਗੇ ਮੈਂ ਉਸਦੇ ਘਰ ਜਾਣਾ, ਉਹਦੇ ਕੋਲ ਜਾਣਾ ਹੈ, ਸਿਰਫ ਪੁੱਛਣ ਲਈ ਤੂੰ ਬਚਿਆ ਕਿਸ ਤਰ੍ਹਾਂ? ਕਹਿੰਦੇ ਜਿਹੜੇ ਜਲ ਗਏ ਤੇ ਜਲ ਨਹੀਂ ਸੀ, ਇੰਨੀ ਅੱਗ, ਚਾਰੋਂ ਪਾਸੇ ਅੱਗ 'ਚ ਫਸੇ ਹੋਏ, ਜਾਣ ਦਾ ਕੋਈ ਤਰੀਕਾ ਨਹੀਂ, ਬੁਝਾਉਣ ਦਾ ਕੋਈ ਵਸੀਲਾ ਨਹੀਂ, ਛੋਟੀਆਂ ਛੋਟੀਆਂ ਗਲੀਆਂ, ਜਲ ਗਏ। ਕਹਿੰਦਾ ਇਹਨਾਂ ਲਈ ਹੁਣ ਮੈਂ ਨਹੀਂ ਸੋਚਦਾ, ਮੈਂ ਤੇ ਇਹ ਸੋਚ ਰਿਹਾ ਔਰ ਮੇਰੇ ਦਿਲ ਦਿਮਾਗ ਤੇ ਬੋਝ ਪੈ ਗਿਆ, ਇਹ ਬਚ ਕਿਸ ਤਰ੍ਹਾਂ ਗਿਆ, ਕਿਸ ਵਸੀਲੇ ਨਾਲ ਬਚਿਆ, ਆਇਆ ਕਿਸ ਤਰ੍ਹਾਂ ਬਚਿਆ, ਸਭ ਕੁਝ ਜਲ ਗਿਆ, ਕੁਝ ਵੀ ਨਹੀਂ, ਸਾਰਾ ਖਾਕ ਹੋ ਗਿਆ, ਸਭ ਕੁਝ ਰਾਖ ਹੋ ਗਿਆ, ਇਹ ਬਚ ਗਏ। ਕਹਿੰਦੇ ਮੈਨੂੰ ਕ੍ਰਿਸ਼ਮਾ ਦਿਖਾਈ ਦਿੰਦਾ ਹੈ, ਪ੍ਰਭ ਭਾਵੇ ਬਿਨ ਸਾਸ ਤੇ ਰਾਖੇ, ਮੈਨੂੰ ਕਰਾਮਾਤ ਦਿਖਾਈ ਦਿੰਦੀ ਹੈ, ਮੈਂ ਤੇ ਇਹ ਦੇਖਣ ਚੱਲਿਆ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਮੈਨੂੰ ਤੇ ਕਰਾਮਾਤ ਦਿਖਾਈ ਦਿੰਦੀ ਹੈ, ਕ੍ਰਿਸ਼ਮਾ ਦਿਖਾਈ ਦਿੰਦਾ ਹੈ ਕਿ ਦਾਵਾ ਅਗਨ ਬਹੁਤ ਤ੍ਰਿਣ ਜਾਲੇ। ਅਲੱਗ-ਅਲੱਗ ਅਗਨੀ ਆਉਂਦੀ ਹੈ, ਜੋ ਸਾਗਰ ਦੇ ਚ ਹੈ ਉਹਨੂੰ ਬੜਵਾ ਅਗਨ ਕਹਿੰਦੇ ਨੇ, ਜੋ ਬਨਸਪਤੀ ਦੇ ਚ ਹੈ ਇਹਨੂੰ ਦਾਵਾ ਅਗਨ ਕਹਿੰਦੇ ਨੇ, ਜੋ ਪਸ਼ੂ ਪਕਸ਼ੀਆਂ ਤੇ ਮਨੁੱਖਾਂ ਦੇ ਸਰੀਰ ਦੇ ਚ ਹੈ ਇਹਨੂੰ ਜਠਰ ਅਗਨੀ ਕਹਿੰਦੇ ਨੇ। ਆਖਰ ਪਤਾ ਮਰੇ ਬੰਦੇ ਦੀ ਪਹਿਚਾਣ ਕੀ? ਕਹਿੰਦੇ ਹੱਥ ਪੈਰ ਠੰਡੇ ਹੋ ਗਏ, ਗਰਮੀ ਨਹੀਂ ਰਹੀ, ਅੱਗ ਨਹੀਂ ਰਹੀ, ਸਰੀਰ ਦੇ ਚ ਅਗਨੀ ਹੈ, ਸਾਗਰ ਦੇ ਚ ਅਗਨੀ ਹੈ, ਬਨਸਪਤੀ ਦੇ ਚ ਅਗਨੀ ਹੈ। ਔਰ ਆਪ ਦੀ ਗਿਆਤ ਲਈ ਅੱਜ ਕਰਾਂ, ਜਿੱਥੇ ਸਰੀਰ ਦੇ ਚ ਜਠਰ ਅਗਨੀ ਹੈ, ਬਨਸਪਤੀ ਦੇ ਚ ਦਾਵਾ ਅਗਨ ਹੈ, ਸਾਗਰ ਦੇ ਚ ਬੜਵਾ ਅਗਨ ਹੈ, ਉੱਥੇ ਮਨ ਦੇ ਚ ਤ੍ਰਿਸ਼ਨਾ ਦੀ ਅਗਨ ਹੈ। ਤੇ ਅੱਗ ਦਾ ਕੰਮ ਕੀ ਹੈ? ਅਗਰ ਉਹ ਪ੍ਰਗਟ ਹੋਵੇ ਤਾਂ ਜਲਾ ਕੇ ਖਾਕ ਕਰ ਦਿੰਦੀ ਹੈ।
ਤ੍ਰਿਸ਼ਨਾ ਦੀ ਅਗਨ ਤਮਾਮ ਦੈਵੀ ਗੁਣਾਂ ਨੂੰ ਜਲਾ ਕੇ ਖਾਕ ਕਰ ਦਿੰਦੀ ਹੈ। ਤ੍ਰਿਸ਼ਨਾਲੂ ਮਨੁੱਖ ਦੇ ਅੰਦਰ ਦਇਆ ਨਹੀਂ ਹੋ ਸਕਦੀ, ਤ੍ਰਿਸ਼ਨਾਲੂ ਮਨੁੱਖ ਦੇ ਅੰਦਰ ਨਿਰਮਾਣਤਾ ਨਹੀਂ ਹੋ ਸਕਦੀ, ਔਰ ਤ੍ਰਿਸ਼ਨਾਲੂ ਮਨੁੱਖ ਦੇ ਅੰਦਰ ਰੱਬੀ ਰਸ ਨਹੀਂ ਹੋ ਸਕਦਾ। ਤ੍ਰਿਸ਼ਨਾਲੂ ਮਨੁੱਖ ਪਰਉਪਕਾਰੀ ਨਹੀਂ ਹੋ ਸਕਦਾ। ਤ੍ਰਿਸ਼ਨਾਲੂ ਮਨੁੱਖ ਨੂੰ ਦੂਜਿਆਂ ਦੇ ਦੁੱਖ ਨਹੀਂ ਦਿਖਾਈ ਦੇਣਗੇ, ਦੂਜੇ ਦੀ ਮਜਬੂਰੀ ਨਹੀਂ ਦਿਖਾਈ ਦੇਗੀ। ਜਲ ਰਿਹਾ ਹੈ, ਉਹਨੇ ਤਮਾਮ ਦੈਵੀ ਗੁਣਾਂ ਨੂੰ ਜਲਾ ਕੇ ਖਾਕ ਕਰ ਦਿੱਤਾ ਹੈ। ਸਾਹਿਬ ਕਹਿੰਦੇ ਨੇ ਜਿਸ ਅਗਨੀ ਨੇ ਸਾਰੇ ਬਗੀਚੇ ਸਾੜ ਕੇ ਸੁਆਹ ਕਰ ਦਿੱਤੇ ਨੇ, ਤੂੰ ਹਰਾ ਭਰਾ ਰਹਿ ਗਿਆ, ਕਿਸ ਤਰ੍ਹਾਂ ਰਿਹਾ? ਇਹ ਤੇ ਕਰਾਮਾਤ, ਇਹ ਤੇ ਕਰਿਸ਼ਮਾ। ਗਾਲਬਨ ਪੰਜ ਅਰਬ ਦੇ ਕਰੀਬ ਇਸ ਵਕਤ ਪ੍ਰਿਥਵੀ ਤੇ ਕੋਈ ਆਬਾਦੀ ਮਨੁੱਖਾਂ ਦੀ ਹੋ ਚੁੱਕੀ ਹੈ। ਸਮਾਧੀ ਲੀਨ ਮਨੁੱਖ ਕਿੰਨੇ ਕੁ ਹੋਣਗੇ? ਸਿਆਣੇ ਮਨੁੱਖ ਕਹਿੰਦੇ ਨੇ ਇਹਨਾਂ ਦੋ ਹੱਥਾਂ ਦੀਆਂ ਉਂਗਲੀਆਂ ਤੇ ਹੀ ਗਿਣ ਸਕਦੇ ਹੋ। ਲੰਬੀ ਚੌੜੀ ਗਣਤ ਦੀ ਲੋੜ ਨਹੀਂ, ਲੰਬਾ ਚੌੜਾ ਕੋਈ ਹਿਸਾਬ ਕਿਤਾਬ ਕਰਨ ਦੀ ਲੋੜ ਨਹੀਂ। ਸਿੱਖ ਜਗਤ ਦੇ ਵਿੱਚ ਗ੍ਰਸਤੀ ਤੇ ਤਥਾ ਕਥਿਤ ਕਹਿਣ ਮਾਤਰ ਸੰਤ ਵੀ ਬੜੇ, ਪਰ ਅੱਜ ਤੱਕ ਗਾਲਬਨ ਮੈਨੂੰ ਕੋਈ ਚਾਲੀ ਕੁ ਸਾਲ ਹੋ ਗਏ ਕਥਾ ਕਰਦੇ ਆਂ, ਇੱਕ ਹੱਥ ਦੀਆਂ ਉਂਗਲੀਆਂ ਤੇ ਹੀ ਗਿਣੇ ਜਾਣ ਵਾਲੇ ਉਹ ਪੁਰਸ਼ ਨੇ ਜਿਨ੍ਹਾਂ ਨੂੰ ਸਮਾਧੀ ਲੀਨ ਕਿਹਾ ਜਾ ਸਕਦਾ ਹੈ। ਦੋ ਕਰੋੜ ਦੀ ਕੌਮ ਦੇ ਵਿੱਚ ਪੰਜ ਚਾਰ ਬੰਦੇ ਹੋਵਣ, ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ, ਇਹ ਤੇ ਨਿਰਾਸ਼ਾਕੁਨ ਗੱਲ ਹੈ। ਤੇ ਪੰਜ ਅਰਬ ਦੀ ਆਬਾਦੀ ਦੇ ਵਿੱਚ ਕੋਈ ਸੌ ਦੋ ਸੌ ਮਨੁੱਖ ਹੋਵਣ, ਇਹ ਤੇ ਕੁਛ ਵੀ ਨਹੀਂ, ਇਹ ਤੇ ਕੋਈ ਬਹੁਤ ਵੱਡੀ ਗਿਣਤੀ ਨਹੀਂ ਹੈ। ਜੋ ਸਮਾਧੀ ਲੀਨ ਨੇ, ਜੋ ਹਰੇ ਭਰੇ ਨੇ, ਅੱਗ ਤੋਂ ਬਚ ਗਏ ਨੇ, ਵਿਆਪਕ ਅਗਨੀ ਤੋਂ ਬਚ ਗਏ ਨੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਤਦੀ ਤੇ ਕਹਿ ਰਹੇ ਨੇ, ਇਹ ਅਤਕਥਨੀ ਨਹੀਂ, ਇਹ ਅਤੀ ਉਪਮਾ ਅਲੰਕਾਰ ਨਹੀਂ। ਦਾਵਾ ਅਗਨ ਬਹੁਤ ਤ੍ਰਿਣ ਜਾਲੇ, ਸਾਰੇ ਬਗੀਚੇ ਸਾੜ ਕੇ ਸੁਆਹ ਕਰ ਦਿੱਤੇ, ਸਾਰੇ ਬੂਟੇ ਸਾੜ ਕੇ ਜਿਸ ਅਗਨੀ ਨੇ ਸੁਆਹ ਕਰ ਦਿੱਤੇ, ਕੋਈ ਹਰਿਓ ਬੂਟ ਰਹਿ, ਕੋਈ ਕਦ ਹਰਾ ਭਰਾ। ਉਹਦੇ ਕੋਲ ਰਸ ਹੈ ਔਰ ਉਸ ਦੇ ਕੋਲ ਗਿਆਨ ਦੇ ਫੁੱਲ ਨੇ, ਉਹਦੇ ਕੋਲ ਨਾਮ ਦਾ ਫਲ ਹੈ। ਫਲ ਵੀ ਲੱਗੇ ਨੇ, ਫੁੱਲ ਵੀ ਲੱਗੇ ਨੇ, ਹਰਿਆਵਲ ਵੀ ਹੈ। ਕੋਈ ਹਰਿਓ ਬੂਟ ਰਹਿਓ ਰੀ।
ਔਰ ਮੈਂ ਅਰਜ਼ ਕਰਾਂ, ਇਹ ਹਰਿਆਵਲੀ ਜਿਸ ਨੂੰ ਕਿਧਰੇ ਨਸੀਬ ਹੋ ਜਾਏ, ਸਦਾ ਹਰੀ ਰਹਿੰਦੀ ਹੈ, ਇਹ ਖਿਜ਼ਾਂ ਦੇ ਚ ਨਹੀਂ ਬਦਲਦੀ। ਕਬੀਰ ਐਸਾ ਬੀਜ ਬੋਏ ਬਾਰਾਂ ਮਾਸ ਫਲੰਤ, ਸੀਤਲ ਛਾਇਆ ਗਹਿਰ ਫਲ ਪੰਛੀ ਕੇਲ ਕਰੰਤ। ਤੋ ਸਾਹਿਬ ਕਹਿੰਦੇ ਨੇ ਕੋਈ ਹਰਿਓ ਬੂਟ ਰਹਿਓ ਰੀ। ਕਮਾਲ ਦੀ ਗੱਲ, ਕੱਜੜ ਦੀ ਕੋਠੜੀ ਦੇ ਵਿੱਚ ਤੂੰ ਨਿਰਮਲ ਲੈ ਗਿਆ ਤੇ ਵਿਆਪਕ ਅਗਨੀ ਦੇ ਵਿੱਚ ਤੂੰ ਜਲਿਆ ਨਹੀਂ। ਜਿਸ ਆਲਸ ਨੇ ਅੰਮ੍ਰਿਤ ਵੇਲੇ ਸਾਰਿਆਂ ਨੂੰ ਸੁਲਾ ਕੇ ਰੱਖਿਆ ਹੋਇਆ ਹੈ, ਆਮ ਕਹਿੰਦੇ ਨਾ ਕਲਯੁਗ ਵਾਪਰ ਜਾਂਦਾ, ਕੁਝ ਵੀ ਨਹੀਂ, ਆਲਸ ਵਾਪਰ ਜਾਂਦਾ ਹੋਰ ਕੁਝ ਨਹੀਂ। ਆਲਸ ਹੀ ਕਲਯੁਗ ਹੈ, ਨਹੀਂ ਉੱਠਣ ਦਿੰਦਾ। ਜਿਸ ਆਲਸ ਨੇ ਸਾਰੇ ਜਗਤ ਨੂੰ ਅੰਮ੍ਰਿਤ ਵੇਲੇ ਨਹੀਂ ਉੱਠਣ ਦਿੱਤਾ, ਤੂੰ ਕਿਸ ਤਰ੍ਹਾਂ ਉੱਠਿਆ? ਜਿਸ ਅਗਨੀ ਨੇ ਸਾਰੇ ਬਗੀਚੇ ਸਾੜ ਕੇ ਸੁਆਹ ਕਰ ਦਿੱਤੇ ਨੇ, ਤੂੰ ਹਰਾ ਭਰਾ ਕਿਸ ਤਰ੍ਹਾਂ ਰਿਹਾ? ਔਰ ਜਿਸ ਕੱਜਲ ਦੀ ਕੋਠੜੀ ਦੇ ਸਾਰੇ ਹੀ ਕਾਲੇ ਹੋ ਗਏ ਨੇ, ਤੂੰ ਨਿਰਮਲ ਕਿਸ ਤਰ੍ਹਾਂ ਰਹਿ ਗਿਆ? ਤੂੰ ਬੇਦਾਗ ਕਿਸ ਤਰ੍ਹਾਂ ਰਹਿ ਗਿਆ? ਤੇਰੇ ਹੱਥ ਸਾਫ਼, ਤੇਰੇ ਪੈਰ ਸਾਫ਼, ਤੇਰਾ ਦਿਲ ਦਿਮਾਗ ਸਾਫ਼, ਇਤਨਾ ਸੁਥਰਾ ਤੂੰ ਰਹਿ ਗਿਆ। ਕਾਜਰ ਕੋਠ ਮੈਂ ਭਈ ਨਾ ਕਾਰੀ, ਨਿਰਮਲ ਬਰਨ ਬਨਿਓਰੀ। ਇੱਥੇ ਤੱਕ ਤੇ ਪ੍ਰਸ਼ਨ ਨੇ, ਅੱਗੋਂ ਜਵਾਬ ਹੈ ਇੱਕੋ ਹੀ ਪੰਕਤੀ 'ਚ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ ਹੈ, ਕਰ ਕਿਰਪਾ ਪ੍ਰਭ ਨਦਰ ਅਵਲੋਕਨ, ਆਪਣੇ ਚਰਨ ਲਗਾਈ, ਪ੍ਰੇਮ ਭਗਤ ਨਾਨਕ ਸੁਖ ਪਾਇਆ, ਸਾਧੂ ਸੰਗ ਸਮਾਈ। ਇੱਕ ਬਖਸ਼ਿਸ਼ ਹੋ ਗਈ, ਸਤਸੰਗ ਮਿਲ ਗਿਆ ਔਰ ਉੱਥੇ ਸੁਰਤ ਜੁੜ ਗਈ। ਇਹ ਕਿਰਪਾ ਉਸ ਅਕਾਲ ਪੁਰਖ ਦੀ ਔਰ ਇਹ ਜੋ ਨਿਰਮਲਤਾ ਹੈ ਉਹਦੀ ਦੇਣ, ਉਸ ਦੀ ਬਖਸ਼ਿਸ਼ ਪ੍ਰਤੀਤ ਹੋ ਰਹੀ ਹੈ। ਮੈਨੂੰ ਆਪਣਾ ਉੱਦਮ ਨਹੀਂ, ਪਰ ਇਤਨਾ ਉੱਦਮ ਤੇ ਹੈ ਕਿ ਜਗਤ ਸਾਰਾ ਸੁੱਤਾ ਪਿਆ ਉੱਠ ਬੈਠਾ। ਇਤਨਾ ਉੱਦਮ ਤੇ ਹੈ ਕਿ ਕਾਲਖ ਦਿਖਾਈ ਦੇ ਰਹੀ ਹੈ। ਮੈਂ ਅਰਜ਼ ਕਰਾਂ, ਅੰਧੇ ਨੂੰ ਕਾਲਖ ਨਹੀਂ ਦਿਖਾਈ ਦਿੰਦੀ ਔਰ ਗੁਨਾਹਾਂ ਦੇ ਵਿੱਚ ਅੰਧੇ ਮਨੁੱਖ ਨੂੰ ਗੁਨਾਹ ਨਹੀਂ ਦਿਖਾਈ ਦਿੰਦੇ, ਪਾਪ ਨਹੀਂ ਦਿਖਾਈ ਦਿੰਦੇ। ਸਾਹਿਬ ਕਹਿੰਦੇ ਨੇ ਪਾਪ ਬੁਰਾ ਪਾਪੀ ਕੋ ਪਿਆਰਾ। ਉਹ ਤੇ ਪਾਪੀ ਨੂੰ ਪਿਆਰਾ ਲੱਗਦਾ ਹੈ, ਚੰਗਾ ਲੱਗਦਾ ਹੈ। ਗੁਨਾਹ ਦੇ ਚ ਉਸ ਨੂੰ ਲਿੱਜ਼ਤ ਮਿਲਦੀ ਹੈ। ਇੱਕ ਆਲਮ ਉਸਤਾਦ ਜ਼ੌਕ ਦਾ ਕਹਿਣਾ ਹੈ, ਉਹ ਕੌਣ ਹੈ ਜਿਨੇ ਤੋਬਾ ਕੀ ਮਿਲ ਗਈ ਫੁਰਸਤ। ਕਹਿੰਦਾ ਮੈਂ ਹੈਰਾਨ ਆ, ਗੁਨਾਹਾਂ ਤੋਂ ਤੋਬਾ ਪਿਆ ਕਰਦਾ। ਉਹ ਕੌਣ ਹੈ ਜਿਨੇ ਤੌਬਾ ਕੀ ਮਿਲ ਗਈ ਫੁਰਸਤ, ਯਹਾਂ ਗੁਨਾਹ ਕਰਨੇ ਕੋ ਵੀ ਜ਼ਿੰਦਗੀ ਕਮ ਹੈ।
ਕਹਿੰਦਾ ਮੈਂ ਤੇ ਦੇਖਦਾ ਪਿਆ ਜ਼ਿੰਦਗੀ ਬਹੁਤ ਛੋਟੀ ਹੈ, ਬਹੁਤ ਸਾਰੇ ਗੁਨਾਹ ਕਰਨੇ ਸਨ, ਮੈਂ ਕਰ ਨਹੀਂ ਸਕਦਾ, ਬੁੱਢਾ ਹੋ ਗਿਆ, ਜ਼ਈਫ ਹੋ ਗਿਆ, ਮੈਂ ਤੇ ਅਜੇ ਹੋਰ ਬਥੇਰਾ ਕੁਝ ਕਰਨਾ ਸੀ, ਬੜੇ ਅਨਰਥ ਕਰਨੇ ਸਨ। ਕਹਿੰਦਾ ਮੈਂ ਹੈਰਾਨ ਆ, ਇਹ ਕਿਹੜੇ ਬੰਦੇ ਨੇ ਜਿਨ੍ਹਾਂ ਨੇ ਤੋਬਾ ਕਰ ਲਈ ਗੁਨਾਹ ਤੋਂ? ਉਹ ਕੌਣ ਹੈ ਜਿਨੇ ਤੋਬਾ ਕੀ ਮਿਲ ਗਈ ਫੁਰਸਤ? ਇਤਨਾ ਸਮਾਂ ਕੱਢ ਲਿਆ ਤੋਬਾ ਲਈ, ਇਤਨਾ ਵਕਤ ਕੱਢ ਲਿਆ ਸੰਜਮ ਕਰ ਲਿਆ, ਇਤਨਾ ਵਕਤ ਕੱਢ ਲਿਆ ਬੰਦਗੀ ਲਈ। ਉਹ ਕੌਣ ਹੈ ਜਿਨੇ ਤੋਬਾ ਕੀ ਮਿਲ ਗਈ ਫੁਰਸਤ?